ਫੌਜੀ
ਆਏ ਸਾਹਮਣੇ ਲੱਭ ਗਏ ਨੇ ਮੈਨੂੰ ਲੱਗਦਾ ਨਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਮੈਂ ਤੁਹਾਡਾ ਛੋਟਾ ਵੀਰ ਦਾਸ਼ਿੰਦਾ ਭੁੱਜਰ, ਸੋ ਨਾਲ ਵੱਡਾ ਬਾਈ ਸੋਨੀ ਛੰਨਾਂ ਵਾਲਾ ਤੇ ਸਾਡੇ ਅੰਕਲ ਜੀ ਤੇ ਉਸਤਾਦ ਲੋਕ ਰਾਣਾ ਉਸਤਾਦ ਸਿੰਘਪੁਰੀਆ ਤੇ ਉਸਤਾਦ ਮਨਦੀਪ ਕਾਲਗੇਸਰਾਂ ਵਾਲਾ ਤੇ ਉਹ ਬਾਈ ਸਾਡਾ ਆਫੀਸ਼ੀਅਲ ਆ
ਆ ਜਾ ਹੁਣ,
ਜਗਦੇਵ ਕਾਲੀਆ।
ਜਗਦੇਵ ਕਾਲੀਆ।
ਮੈਂ ਜਾਣਾ, ਆ ਜਾ, ਆ ਜਾ ਮਗਰ।
ਤੇ ਅੱਜ ਅਸੀਂ ਆਏ ਸੀ ਇੱਧਰ।
ਇੱਥੋਂ ਵੀ ਚੜ ਜਾਣਾ ਨਹੀਂ ਹੁੰਦੇ ਬਹੁਤ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਮੈਂ ਤੁਹਾਡਾ ਸੋਨੀ ਛੰਨਾਂ ਵਾਲਾ Majha ਕਬੱਡੀ ਅਪਡੇਟ ਤਰਨ ਤਾਰਨ।
ਇੱਥੇ ਲੋਕਾਂ ਨੂੰ ਲਿਫਟਾਂ ਲੈ ਲੈ ਕੇ ਮੈਂ ਉਹ ਜਾ ਵੜਦਾ ਸੀ।
ਤੇ ਆਪਾਂ ਜੀ ਚੱਲੇ ਅੱਜ ਪਿੰਡ ਠੱਠੇ, ਭਾਜੀ ਭਾਲੇ ਬੁੱਲੇ ਦੇ ਪਿੰਡ, ਹਰਪਾਲ ਹੋਣਾ ਭਾਜੀ ਪਿੰਡ ਚੱਲੇ ਅੱਜ।
ਮੈਂ ਕੀ ਉਹਦਾ ਨਾਂ ਹੁਸ਼ਿਆਰ ਨਗਰ ਵੀ ਮੈਂ ਇੱਕ ਵਾਰੀ ਨਾ ਉੱਥੇ ਤਾਂ ਹੀ ਲੋਕਾਂ ਨਾਲ ਬਹਿ ਬਹਿ ਜਾਂਦਾ।
ਤੇ ਅੱਜ ਉੱਥੇ ਰੌਣਕਾਂ ਲੱਗ ਰਹੀਆਂ, ਵੱਡੀ ਸ਼ੋਅ ਮੈਚ ਹੋ ਰਿਹਾ ਤੇ ਜਿੱਥੇ ਕਿ ਕੈਂਠੇ ਪਾਏ ਜਾ ਰਹੇ ਆ ਤੇ ਬਹੁਤ ਹੀ ਤਗੜਾ ਮੇਲਾ ਹੈ ਜਿੱਥੇ ਜਾ ਰਹੇ ਸੀ।
ਇਹ ਨਾ ਤਾਂ ਜੱਟ ਬੰਦਾ ਲੱਗ ਜਾਂਦਾ ਪਰ ਸਟਰਗਲ ਕਰਦਾ ਹੈ। ਜੱਟ ਦਾ ਮਾਤੜ ਵੀ ਨਹੀਂ ਲਾਹੌਰੀ ਮਾਦਾ ਐਵੇਂ
ਭਾਜੀ ਮਨਦੀਪ ਕਾਲੀਆ ਹੈ ਆ ਬੈਠੇ ਅੱਗੇ ਸਾਹਮਣੇ ਤੇ ਰਾਣਾ ਸਿੰਘਪੁਰੀਆ ਕਮੈਂਟਰ, ਤੇ ਉੱਥੇ ਜਾ ਰਹੇ ਆ ਚਿੰਦਾ ਭੁੱਚਰ ਕਮੈਂਟਰ ਸਾਡਾ
ਮੈਂ ਪਹਿਲੀ ਵਾਰ ਆਇਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਵੀਰ ਆ। ਹਾਂਜੀ
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਠੀਕ ਹੋਵੋਗੇ। ਸੋ ਵੱਡਾ ਵੀਰ ਸੋਨੀ ਛੰਨਾਂ ਵਾਲਾ, ਸੋ ਘੈਂਟ ਭਰਾ ਆਪਣਾ ਤੇ ਬਾਈ ਘੈਂਟ ਬਲੌਗ ਬਣਾਉਂਦਾ। ਸਾਰੇ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਮੇਰੇ ਭਰਾ ਕਮੈਂਟ ਕਰਕੇ ਦੱਸਿਆ ਕਰੋ ਜਰੂਰ ਕਿੱਦਾਂ ਲੱਗਾ ਹਨਾ। ਤੇ ਬਾਕੀ ਮੇਰਾ ਸੋਨੀ ਵੀਰ ਗੱਲ ਕਰੂਗਾ।
ਹੈਂ
ਇੱਧਰ ਮੁੰਡਾ ਕਿੱਧਰ ਜਾਣਾ ਓਏ?
ਹਾਂਜੀ ਹਾਂਜੀ ਸਤਿ ਸ਼੍ਰੀ ਅਕਾਲ ਜੀ। ਆ ਆਪਣਾ ਵੀਰ ਹੈ ਜਗਦੇਵ ਕਾਲੀਆ ਵਾਲਾ।
ਬਾਈ ਬਾਈ ਆਇਓ ਕਿੱਧਰ ਨੂੰ?
ਹੋਰ ਭਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਵਧੀਆ ਜੀ ਸਾਰੇ? ਆਸ ਕਰਦੇ ਹਾਂ ਸਾਰੇ ਜਾਣੇ ਖੁਸ਼ ਰਹੋਗੇ।
ਸਿੱਧਾ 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 ਭਾਈ, ਹਾਲੇ ਘਰਿੰਡੇ ਜਾਣਾ ਆਪਾਂ।
ਹਾਂਜੀ
ਕਬੱਡੀ ਦੀ ਗੱਲ ਹਮੇਸ਼ਾ ਕਬੱਡੀ ਦੇ ਚਾਹੀਦੀ ਹੈ ਜੀ।
ਹਾਂਜੀ ਰਾਣੇ ਭਾਜੀ ਕਰੋ ਗੱਲ ਤੁਸੀਂ ਵੀ। ਆ ਆਪਣੇ ਰਾਣੇ ਭਾਜੀ ਕਮੈਂਟਰ ਜੀ, ਰਾਣਾ ਸਿੰਘਪੁਰੀਆ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਅੱਜ ਜਾ ਰਹੇ ਜੀ ਆਪਾਂ ਠੱਠੇ ਪਿੰਡ, ਭਾਰੀ ਆਪਣਾ ਭਾਲਾ ਬੁੱਲਾ ਠੱਠਾ ਯੂਕੇ, ਜਿਹੜਾ ਕੈਂਠੇ ਵਾਲਾ ਮੇਲਾ ਘੱਟੋ ਘੱਟ ਕਿਲੋ ਸੋਲਾਂ, ਇੱਕ ਕਿਲੋ ਸੋਨਾ ਜਿਹੜਾ ਦਾਨ ਕਰਦੇ ਆ ਇਸ ਖੇਡ ਮੇਲੇ ਤੇ। ਤੇ ਅੱਜ ਵਿਸ਼ੇਸ਼ ਤੌਰ ਤੇ ਜਾ ਰਹੇ ਆ ਜੀ, ਕਿਉਂਕਿ ਬਹੁਤ ਸਾਰੇ ਮਾਣ ਸਨਮਾਨ ਹੋਣੇ ਆ ਗੱਡੀਆਂ ਦੇ ਨਾਲ, ਕੈਂਠਿਆਂ ਦੇ ਨਾਲ ਅੱਜ ਵੀਰਾਂ ਦਾ ਸਨਮਾਨ ਹੋਣ ਜਾ ਰਹੇ ਆ। ਤੇ ਆਪਾਂ ਵੀ ਪਹੁੰਚ ਰਹੇ ਆ, ਮਨਦੀਪ ਕਾਲੀਆ ਨਾਲ ਆ, ਸੋਨੀ ਭਾਜੀ ਨਾਲ, ਚਾਚਾ ਜੀ ਸਾਡਾ ਚਾਚਾ ਸਿਓ।
ਆ ਮਨਦੀਪ ਵੀਰ ਕਾਲੀਆ ਵਾਲੇ ਕਮੈਂਟਰ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਗੁਰਦੁਆਰਾ ਸ਼ਹੀਦ ਸਿੰਘਾਂ ਦੇ ਮੇਲੇ ਤੇ ਜਾ ਰਹੇ ਆ, ਆਓ ਸਾਰੇ ਸਪੋਰਟ ਕਰਕੇ। ਸਾਡਾ ਵੀਰ ਭਾਲਾ ਬੁੱਲਾ ਠੱਠਾ ਯੂਕੇ ਤੋਂ, ਮਹਾਵੀਰ ਸਰਪੰਚ ਬਾਥਰ ਕੇ, ਦਿਨੇਸ਼ ਕੰਗ ਹੋਣੇ ਕੀਪਾ ਯੂਕੇ, ਸਾਰੇ ਵੀਰਾਂ ਦੇ ਉਦਮ ਸਦਕਾ ਮੇਲਾ ਵੱਡੇ ਪੱਧਰ ਤੇ ਹੋਣ ਜਾ ਰਿਹਾ ਤੇ ਸਾਰੇ ਵੀਰ ਮੇਰੇ ਪਹੁੰਚਣ ਦੀ ਕਿਰਪਾਲਤਾ ਕਰੋ।
ਲੈਫਟ ਭਾਈ, ਲੈਫਟ
ਅਸੀਂ ਪਹੁੰਚ ਰਹੇ ਆ। ਲਵ you ਸਾਰਿਆਂ ਨੂੰ। ਕਿੱਧਰ ਨੂੰ
ਸਿੱਧਾ, ਲੈਫਟ ਲੈਫਟ, ਖੱਬੇ ਖੱਬੇ ਜਾਣ ਦੋ।
ਹੁਣ ਆਪਾਂ ਕਿੱਥੇ ਆ ਗਏ ਆ?
ਬਾਬਾ ਅਵਤਾਰ
ਆ ਕਿਹੜੀ ਜਗ੍ਹਾ?
ਹੁਣ ਇਹਨੂੰ ਜਾਣਾ ਆਪਣਾ,
ਇਹ ਆਪਾਂ ਆ ਗਏ ਅਟਾਰ ਜੀ।
ਹੁਣ ਆਪਾਂ ਗਏ ਆ ਘਰਿੰਡੇ, ਜਿੱਥੋਂ ਦਾ
ਘਰਿੰਡੇ।
ਹੁਣ ਇਹਨੂੰ
ਟਾਵਰ ਬਹੁਤ ਮਸ਼ਹੂਰ ਹੈ। ਇਹ ਟਾਵਰ ਵੀ ਮੇਰੇ ਖਿਆਲ ਵਿੱਚ ਆਉਂਦੇ ਆ ਵੀਡੀਓ ਦੇ।
ਅੱਛਾ ਟਾਵਰ, ਆਹ ਟਾਵਰ, ਹਾਂ ਆਉਂਦੇ ਸਾਹਮਣੇ ਆਹ ਟਾਵਰ ਆ, ਇੱਥੋਂ ਦਾ ਮਸ਼ਹੂਰ ਹੈ ਘਰਿੰਡੇ ਦਾ।
ਹਾਂ, ਘਰਿੰਡੇ ਵਾਲਾ ਟਾਵਰ।
ਠੀਕ ਹੈ ਠੀਕ ਹੈ।
ਤੇ ਅੱਜ ਸੋਨੀ ਬਾਈ ਨੇ ਆਪਾਂ ਨੂੰ ਟਾਵਰ ਵੀ ਦਿਖਾਤਾ ਵੀਡੀਓ ਵਿੱਚ, ਬਲੌਗ ਵਿੱਚ।
ਹਾਂਜੀ ਹਾਂਜੀ।
ਤੇ
ਸੋਨੀ ਮਾੜਾ ਖਰੀਦ ਇਹ ਬਾਈ ਬਿੱਲੇ ਗਿੱਲ ਦੀ ਨਿਲ ਕੇ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ ਨੇ ਸਾਨੂੰ ਐਡਾ ਵੱਡਾ ਮਾਣ ਬਖਸ਼ਿਆ ਤੇ ਗੱਡੀ ਦਾ ਮਾਣ ਬਖਸ਼ਿਆ Majha ਦੀਆਂ ਸੰਗਤਾਂ ਨੇ, ਤੇ ਅੱਜ ਕੈਂਠੇ ਦੇ ਨਾਲ ਮਾਣ ਸਨਮਾਨ ਆ। ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਰੀਆਂ Majha ਦੀਆਂ ਸੰਗਤਾਂ ਦਾ, ਸਾਰੇ ਖਿਡਾਰੀਆਂ ਦਾ, ਸਾਰੇ ਸਾਥੀ ਬੁਲਾਰਿਆਂ ਦਾ। ਤੇ ਬਾਕੀ ਰਾਣਾ ਸਿੰਘ ਪੁਰਗਾ ਤੁਹਾਨੂੰ ਦੱਸੂ।
ਹਾਂਜੀ ਹਾਂਜੀ, ਜਾ ਰਹੇ ਜੀ ਆਪਾਂ ਬਸ, ਹੁਣ ਥੋੜਾ ਕੁ ਸਮਾਂ ਹੋਰ ਬਾਕੀ ਹੈ, ਫਿਰ ਖੇਡ ਮੇਲੇ 'ਚ ਸ਼ਿਰਕਤ ਕਰਾਂਗੇ ਆਪਾਂ।
ਬਹੁਤ ਵੱਡੀ ਗੱਲ ਹੈ ਜੀ, ਅੱਜ ਉਸਤਾਦ ਮਨਦੀਪ ਕਾਲੀ ਵਾਲੇ ਦਾ ਵੱਡੇ ਕੈਂਠੇ ਨਾਲ ਵੱਡਾ ਸਨਮਾਨ ਭਾਲੇ ਬੁੱਲੇ ਠੱਠੇ ਵੱਲੋਂ ਮਹਾਂਵੀਰ ਸਰਪੰਚ ਤੇ ਨਾਲ ਬਾਈ ਦੇਸ਼ ਕੰਗ ਉਹਨਾਂ ਵੱਲੋਂ ਕੀਤਾ ਜਾ ਰਿਹਾ ਤੇ ਮੁਬਾਰਕਬਾਦ ਹੈ ਭਰਾ ਸਾਡੇ ਨੂੰ, ਨਾਲ ਬਾਈ ਜਗਦੇਵ ਕਲਾਂ ਵਾਲਾ,
ਤੇ ਜਿਹੜੇ ਵੀਰਾਂ ਨੇ ਵਧਾਈਆਂ ਦਿੱਤੀਆਂ ਕੈਂਠੇ ਦੀਆਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਬਹੁਤ ਸਾਰੇ ਕਮੈਂਟ ਆਏ, ਬਹੁਤ ਸਾਰੇ ਲਾਈਕ ਆਏ ਤੇ ਬਹੁਤ ਖੁਸ਼ੀ ਮਨਾਈ ਵੀਰਾਂ ਨੇ ਵੀ ਮਾਣ ਸਨਮਾਨ ਬਣਦਾ ਸੀ। ਤੇ ਇਸ ਅੰਮ੍ਰਿਤਸਰ ਇਲਾਕੇ ਵਿੱਚ ਇਹ ਆਪਣਾ ਪਹਿਲਾ ਮਾਣ ਸਨਮਾਨ ਠੱਠੇ ਪਿੰਡ ਤੇ ਠੱਠੇ ਦੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਚੜ੍ਹਦੀ ਕਲਾ ਕਰੇ ਸਾਰੇ ਵੀਰਾਂ ਨੂੰ। ਤੇ ਹੋਰ ਵੀ ਜਿੰਨੇ ਬੁਲਾਰੇ ਨਵੇਂ ਵੀਰ ਉੱਠ ਰਹੇ ਆ ਜਾਂ ਜਿਹੜੇ ਭਰਾ ਕਾਫੀ ਸਮੇਂ ਤੋਂ ਮਿਹਨਤ ਕਰ ਰਹੇ, ਉਹਨਾਂ ਦੀ ਵੀ ਮਿਹਨਤ ਨੂੰ ਭਾਗ ਲਾਵੇ ਵਾਹਿਗੁਰੂ। ਤੇ ਅੱਜ ਇੱਕ ਸਾਡੇ ਸਾਥੀ ਬੁਲਾਰੇ ਨੂੰ ਗੱਡੀ ਨਾਲ ਸਨਮਾਨਿਤ ਲਖਵੀਰ ਬਾਸਰ ਕੇ, ਉਹਨੂੰ ਵੀ ਬਹੁਤ ਬਹੁਤ ਮੁਬਾਰਕਾਂ ਭਰਾ ਨੂੰ।
ਲਖਵੀਰ ਬਾਸਰਕੇ ਬਾਪੂ ਬਸੰਤ ਸਿੰਘ ਦੇ ਘਰ ਦਾ ਵਾਰਸ ਲਖਵੀਰ ਬਾਈ ਦਾ ਅੱਜ ਬਹੁਤ ਵੱਡੀ ਗੱਡੀ ਨਾਲ ਸਨਮਾਨ ਐਕਸ ਯੂਵੀ ਨਾਲ ਤੇ ਮੁਬਾਰਕਬਾਦ ਹੈ ਭਰਾ ਸਾਡੇ ਨੂੰ। ਤੇ ਸੋਨੀ ਵੀਰ ਦਾ ਧੰਨਵਾਦ ਕਰਦੇ ਆ ਜਿਹੜਾ ਭਰਾ ਸਾਡਾ ਘਰ ਘਰ ਵਿੱਚ ਵੀਡੀਓ ਪਹੁੰਚਾਉਂਦਾ ਤੇ ਮੈਂ ਧੰਨਵਾਦ ਕਰਦਾ ਸੋਨੀ ਵੀਰ ਦਾ।
ਬਾਬਾ ਨੇ ਲੱਗਾ
ਪ੍ਰਮਾਤਮਾ ਅੱਗੇ ਅਰਦਾਸ ਹੀ ਆ ਭਰਾ ਸਾਡੇ ਨੂੰ ਪ੍ਰਮਾਤਮਾ ਚੜ੍ਹਦੀ ਕਲਾ ਬਖਸ਼ੇ, ਤਰੱਕੀਆਂ ਬਖਸ਼ੇ ਤੇ ਤੰਦਰੁਸਤੀਆਂ ਬਖਸ਼ੇ, ਵੱਡੀ ਗੱਲ ਆ।
ਵੀਰ ਦਾ ਵੀ ਵੀਰਾਂ ਨਾਲ ਬਹਿ ਜਾਣਾ, ਗੱਲ ਕਰਨੀ ਨਹੀਂ ਫੋਨ
ਤੇ ਵਾਹਿਗੁਰੂ ਮਿਹਰ ਭਰਿਆ ਹੱਥ ਰੱਖੇ ਭਰਾ ਤੇ।
ਕਿੰਨਾ ਕੁ ਰਹਿ ਗਿਆ ਜੀ?
ਤੇ ਟਾਈਮ ਬਹੁਤ ਹੋ ਗਿਆ, ਮੈਚ ਤੇ ਜਾਂਦੇ ਪਏ ਸੀ ਤੇ ਮੈਂ ਬੇਨਤੀ ਕਰੂੰਗਾ ਵੀਰੇ ਨੂੰ ਵੀ ਇੱਕ ਵਾਰੀ ਫੋਕਸ ਕਰੇ ਰੋਡ ਟਾਰੀ ਵਾਹਗਾ ਬਾਰਡਰ।
ਇਹਨੂੰ ਇਹੀ ਲਾ ਲਾ, ਐ ਸਿੱਧਾ ਐਂ ਲਾ ਲਾ, ਬੱਸ ਸਿੱਧੀ ਜਾਣੀ, ਉੱਥੇ ਜਾਣੀ ਹੈ। ਚੌਦਾਂ ਕਿਲੋਮੀਟਰ ਰਹਿ ਗਈ। ਅਸਾਂ ਲਾਈ ਰੱਖ ਇਹਨੂੰ ਐਂ।
ਸੋਨੀ ਛੰਨਾ ਵਾਲਾ ਕਬੱਡੀ ਦੀ ਬਹੁਤ
ਇਹ ਤਾਂ ਮੁੜ ਕੇ ਮੁੜਨਾ ਪੈਣਾ ਆਪਾਂ ਨੂੰ।
ਆਪਾਂ ਗਾਣੇ ਲਾਉਣੇ ਨਹੀਂ, ਬਸ ਆ ਲਾਈ ਰੱਖ।
ਵਧੀਆ ਅਪਡੇਟ ਕਰਦਾ ਜੀ, ਬਹੁਤ ਵਧੀਆ ਸਾਰੇ ਪਲੇਅਰਾਂ ਦੇ ਬਾਰੇ ਚ ਦੱਸਦਾ ਮੁੰਡਾ।
ਹਾਂਜੀ ਹਾਂਜੀ, ਸਾਰਿਆਂ ਦਾ ਧੰਨਵਾਦ।
ਇਹ ਨਹੀਂ, ਇਹ ਟਾਰਗੋ ਜਾਣਾ ਕਿਹਦਾ ਬੂਟਾ ਉਧਰ ਦੀ ਲਈ ਜਾਂਦਾ ਨਾ, ਪਤਾ ਨੀ ਕਿੱਧਰ।
ਜਾਣਦੇ ਜਾਣਦੇ ਰਣੀ ਕਹਿੰਦਾ ਆਪਾਂ ਮੋੜਨੀ ਗੱਡੀ।
ਯਾਰ ਛਡਾਉਂਦੇ
ਛਬੀਲ ਪੀਣੀ, ਛਬੀਲ ਆ ਗਈ ਜੋ।
ਟਾਈਮ ਬੜਾ ਆਪਣਾ ਸਵਾ ਪੰਜ ਹੋ ਗਏ ਜੀ।
ਵਾਹਿਗੁਰੂ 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 ਵਾਹ, thank you Baba ji, ਬਹੁਤ ਧੰਨਵਾਦ ਜੀ। Love you, love you everybody.
ਗਰਮੀਆਂ ਦੇ ਦਿਨਾਂ ਦੇ ਵਿੱਚ ਛਬੀਲ ਲੱਗੀ ਹੈ ਜੀ, ਬਹੁਤ ਵਧੀਆ ਗੁਰੂ ਘਰ ਦੇ।
ਪਹਿਲਾਂ ਮੈਕ ਫੜ ਕੇ ਕਰਨਾ ਜਿਹੜਾ ਆਪਾਂ ਨੂੰ ਸੱਦਿਆ ਸਾਰਿਆਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਵੱਡਾ ਭਰਾ ਸਾਡਾ ਸੋਨੀ ਛੰਨਾ ਵਾਲਾ ਕਹਿੰਦਾ ਕੁਝ ਵੱਖਰਾ ਹੋ ਜੇ। ਮੈਚ ਤੇ ਜਾਂਦੇ ਵੀ ਸੀ, ਸੁਣਿਓ ਗਾਣਾ ਕੀ ਆਉਂਦਾ। ਓ ਗੁੱਡੀ ਝਾੜੀਏ ਬਾਬੇ ਨੇ ਸਾਡੀ ਅੰਬਰੀ, ਸੰਦ ਰੱਖਿਆ ਸਾਰੇ ਹੀ ਦੋ ਨੰਬਰੀ, ਉਹਦੀ ਹਿੱਕ ਚ ਪਿੱਤਲ ਬਿੱਲੋ ਭਰਦੇ ਜੋ ਵੱਜੇ ਇੱਕ ਵਿੱਚ ਬੱਲੀਏ। ਮਾਝੇ ਵਿੱਚ ਜ਼ਿਆਦਾਤਰ ਗੋਲੀ ਚੱਲਦੀ ਐ ਜਾਂ ਫਿਰ ਇੱਟ ਬੱਲੀਏ, ਸਾਡੇ ਪਿੰਡ ਜ਼ਿਆਦਾਤਰ ਗੋਲੀ ਚੱਲਦੀ ਐ ਜਾਂ ਫਿਰ ਇੱਟ ਬੱਲੀਏ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਦੱਸਿਓ ਫਿਰ ਕਿੱਦਾਂ, ਤੇ ਹੁਣ ਮੈਚ ਤੇ ਮਿਲਦੇ ਆ ਆਪਾਂ।
ਵਾਹ ਛੰਦੇ ਵਾਲਾ, ਕਿਆ ਬਾਤ ਆ, ਪੁੱਛ ਰਾਈਡਰ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਠੱਠਾ, ਜ਼ਿਲ੍ਹਾ ਅੰਮ੍ਰਿਤਸਰ।
ਸਨਮਾਨ ਹੋਣਾ ਹੈ ਤੇ ਮਨ ਨੂੰ ਬੜੀ ਖੁਸ਼ੀ ਹੋਈ।
ਭਾਜੀ ਹਰਪਾਲ ਸਿੰਘ ਭਾਲਾ ਬੁੱਲਾ ਠੱਠਾ
ਗੱਜਣ ਭਲਵਾਨ ਦੇ ਸੱਤ ਹਜ਼ਾਰ ਰੁਪਇਆ ਕੋਈ ਜਿੱਪ ਖੋਲ ਕੇ ਕੱਢ ਕੇ ਲੈ ਗਿਆ।
ਮਾਲੇ ਦਾ ਲੱਗਿਆ ਬੈਰੀਕੇਡ।
ਐਂਟਰੀ ਗੇਟ ਤੇ ਬਹੁਤ ਜ਼ਿਆਦਾ ਚੋਰ ਖੜੇ, ਆਪਾਂ ਨੂੰ ਪਛਾਣ ਨਹੀਂ ਆ ਰਿਹਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ ਸ਼ਿੰਦਾ ਜੀ।
ਇਹ ਚੋਰਾਂ ਨੂੰ ਪਤਾ ਹੁੰਦਾ ਵੀ ਇੱਥੇ ਲਿਆ ਕੇ ਸਾਡਾ ਕੰਮ ਬਣੂਗਾ।
ਆਜੋ ਮਿਲਦੇ ਆ ਮੈਚ।
ਹੋਰ ਜੀ।
ਆਪਾਂ ਉੱਥੇ ਚੱਕਰ ਤੇ ਪੈ ਜਾਂਦੇ ਵੀ ਗੇਟ ਖੁੱਲ ਗਿਆ, ਭੱਜ ਕੇ।
ਘਰ ਦੇ ਗ੍ਰੰਥੀ ਸਿੰਘ ਬਾਬਾ ਨਿਰਵੈਰ ਸਿੰਘ ਜੀ ਦਾ ਸਨਮਾਨ, ਦੋ ਸਨਮਾਨ ਹੈ, ਇੱਕ ਇੱਕੀ ਹਜ਼ਾਰ ਦੀ ਨਗਦ ਰਾਸ਼ੀ ਦੇ ਨਾਲ, ਇੱਕ ਇਕਤਾਲੀ ਹਜ਼ਾਰ ਦੀ ਨਗਦ ਰਾਸ਼ੀ।
ਉਧਰਲੇ ਪਾਸੇ ਵੱਡਾ ਭਰਾ ਸਰਦਾਰ ਮਹਾਂਵੀਰ ਸਿੰਘ।
ਬੁਲਾਰੇ ਦਾ ਸਨਮਾਨ ਜਿਹੜਾ ਲਖਵੀਰ ਬਾਸਰ ਵਾਲੇ ਦਾ ਸਨਮਾਨ ਹੈ, ਆਪੂ ਬਸੰਤ ਸਿੰਘ ਦੇ ਪੋਤਾ ਸਨਮਾਨ ਜਿਹੜਾ ਹੈ।
ਉਧਰ ਬਾਬਾ ਹੀਰਾ ਸਿੰਘ ਜੀ ਆਏ ਆ ਸਾਡੇ ਦਰਮਿਆਨ, ਭਾਲਾ ਬੁਲਾ ਤੇ ਵੀਰ ਸ਼ਮਸ਼ੇਰ ਯੂਕੇ ਦਾ ਧੰਨਵਾਦ ਹੈ। ਬਾਬਾ ਨਿਰਵੈਰ ਸਿੰਘ ਜੀ ਗੁਰੂ ਘਰ ਦੇ ਫੰਡ ਗ੍ਰੰਥੀ, ਉਹਨਾਂ ਦਾ ਇੱਕੀ ਹਜ਼ਾਰ ਦੀ ਨਗਦ ਰਾਸ਼ੀ ਦੇ ਨਾਲ ਸਾਡੇ ਵੀਰਾਂ ਵੱਲੋਂ ਸਨਮਾਨ ਹੈ।
ਦੋ ਸਨਮਾਨ ਹੈ, ਕਰੀ ਮੈਂ ਮਾਫੀ ਚਾਹਾਂਗਾ।
ਆਹ ਕਾਲੇ ਰੰਗ ਦੀ ਗੱਡੀ ਜਿੱਥੋਂ ਜਿੱਥੋਂ ਦੀ ਲੰਘ ਰਹੀ, ਇੱਕ ਵਾਰੀ ਤਾੜੀਆਂ ਮਾਰ ਦਿਓ ਜ਼ੋਰਦਾਰ। ਇਹ ਮਾਨ ਸਨਮਾਨ ਲਖਵੀਰ ਬਾਸਰਕੇ ਦਾ ਹੈ। ਐਨ ਆਰ I ਵੀਰਾਂ ਨੇ ਬਹੁਤ ਵੱਡੇ ਸਹਿਯੋਗ ਪਾਏ ਹੈ ਤੇ ਕਾਲੇ ਰੰਗ ਦੀ ਗੱਡੀ ਜਿਹੜੀ ਮਾਨ ਸਨਮਾਨ ਦੇ ਵਿੱਚ ਸਰਦਾਰ ਹਰੀ ਸਿੰਘ ਦੇ ਪੋਤੇ ਦਾ ਸਨਮਾਨ ਕੀਤਾ ਗਿਆ ਹੈ। ਸਾਰੇ ਉਹਨਾਂ ਐਨ ਆਰ I ਵੀਰਾਂ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਕਰਕੇ ਆਹ ਜਿਹੜੀ ਗੱਡੀ ਹੈ ਮਾਨ ਸਨਮਾਨ ਦੇ ਵਿੱਚ ਹੈ।